ਦੋਸਤੋ, ਦੁਨੀਆ ਦੇ ਦੋ ਵੱਡੇ ਸਿੱਖ ਬਿਜ਼ਨਸਮੈਨ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ, ਜੋ ਕਦੇ Ranbaxy ਫਾਰਮਾ ਕੰਪਨੀ ਅਤੇ ਸਾਰੇ ਫੋਰਟਿਸ ਹਸਪਤਾਲਾਂ ਦੇ ਮਾਲਕ ਹੁੰਦੇ ਸਨ। ਦੋਹਾਂ ਭਰਾਵਾਂ ਦਾ ਨਾਮ ਫੋਰਬਸ ਦੀ ਲਿਸਟ ਵਿੱਚ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਵਿੱਚ ਆਉਂਦਾ ਹੁੰਦਾ ਸੀ। ਕਦੇ ਪੂਰਾ ਪੰਜਾਬ ਅਤੇ ਪੂਰੀ ਸਿੱਖ ਕੌਮ ਇਹਨਾਂ ਦੋਹਾਂ ਭਰਾਵਾਂ ਤੇ ਮਾਣ ਕਰਿਆ ਕਰਦੀ ਸੀ ਕਿ ਕੋਈ ਪੰਜਾਬੀ ਵੀ ਐਡਾ ਵੱਡਾ ਬਿਜ਼ਨਸ ਕਰ ਸਕਦੇ। ਪਰ ਫਿਰ ਆਉਂਦਾ ਹੈ ਸਾਲ 2019, ਜਦੋਂ ਦੋਹਾਂ ਭਰਾਵਾਂ ਉੱਤੇ ਇੱਕ ਬਹੁਤ ਵੱਡੇ ਘੁਟਾਲੇ ਦੇ ਦੋਸ਼ ਲੱਗਦੇ ਹਨ। ਕਰੀਬ 2000 ਕਰੋੜ ਦਾ ਇੱਕ ਘੁਟਾਲਾ ਸਾਹਮਣੇ ਆਉਂਦਾ ਹੈ ਤੇ ਇਸ ਘੁਟਾਲੇ ਦਾ ਕੇਂਦਰ ਬਿੰਦੂ ਬਣਦਾ ਹੈ ਪੰਜਾਬ ਦਾ ਇੱਕ ਬਹੁਤ ਵੱਡਾ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਜੋ ਇਹਨਾਂ ਦੋਹਾਂ ਭਰਾਵਾਂ ਮਾਲਵਿੰਦਰ ਅਤੇ ਸ਼ਵਿੰਦਰ ਦੇ ਰਿਸ਼ਤੇ ਵਿੱਚ ਮਾਮਾ ਲੱਗਦੇ ਸਨ। ਇਹਨਾਂ ਵੱਲੋਂ ਆਪਣੀਆਂ ਕੰਪਨੀਆਂ ਵਿੱਚ ਇਸ ਹਿਸਾਬ ਦੇ ਨਾਲ ਪੈਸਾ ਇੱਕ ਖਾਤੇ ਤੋਂ ਦੂਜੇ ਖਾਤੇ ਵਿੱਚ ਟਰਾਂਸਫਰ ਕੀਤਾ ਜਾਂਦਾ ਕਿ ਉੱਥੇ ਇੱਕ ਬਹੁਤ ਵੱਡਾ ਘਪਲਾ ਨਿਕਲ ਆਉਂਦਾ। ਇਹਨਾਂ ਕੰਪਨੀਆਂ ਵਿੱਚ ਬਹੁਤ ਸਾਰੀਆਂ ਕੰਪਨੀਆਂ ਐਸੀਆਂ ਸਨ ਜਿਨ੍ਹਾਂ ਦਾ ਸਬੰਧ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰਾਂ ਨਾਲ ਜੁੜਦਾ ਸੀ ਤੇ ਇਹਨਾਂ ਕੰਪਨੀਆਂ ਨੂੰ ਖੁੱਲ੍ਹੇ ਗੱਫਿਆਂ ਦੇ ਵਿੱਚ ਬੇਹਿਸਾਬਾ ਅਨਸਿਕਿਉਰ ਲੋਨ ਦੇ ਰੂਪ ਵਿੱਚ ਪੈਸਾ ਦਿੱਤਾ ਜਾਂਦਾ। ਕੀ ਸੀ ਇਹ ਫਾਰਮਾ ਕਿੰਗ ਕਹੇ ਜਾਂਦੇ ਮਾਲਵਿੰਦਰ ਅਤੇ ਸ਼ਵਿੰਦਰ ਵੱਲੋਂ ਕੀਤਾ ਗਿਆ ਪੂਰਾ ਘੁਟਾਲਾ? ਕਿਉਂ ਉਹਨਾਂ ਨੂੰ ਇੱਕ ਐਡੀ ਵੱਡੀ ਹੇਰਾਫੇਰੀ ਕਾਰਨ ਜੇਲ੍ਹ ਭੇਜਿਆ ਗਿਆ ਤੇ ਡੇਰਾ ਬਿਆਸ ਦਾ ਇਸ ਨਾਲ ਕੀ ਸਬੰਧ ਸੀ? ਜਾਣਦੇ ਹਾਂ ਸਾਰੀ ਹਕੀਕਤ ਸਾਫ਼ ਅਤੇ ਸੌਖੇ ਸ਼ਬਦਾਂ ਵਿੱਚ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਸ ਦੇ ਨਾਲ ਨਾਲ ਅਸੀਂ ਇੱਕ ਗੱਲ ਇਹ ਵੀ ਕਲੀਅਰ ਕਰ ਦਈਏ ਕਿ ਸਾਡਾ ਇਸ ਵੀਡੀਓ ਰਾਹੀਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਕਸਦ ਕਦਾਚਿਤ ਵੀ ਨਹੀਂ ਹੈ ਤੇ ਨਾ ਹੀ ਅਸੀਂ ਕਿਸੇ ਉੱਪਰ ਕੋਈ ਆਰੋਪ ਲਗਾ ਰਹੇ ਹਾਂ। ਸਾਡਾ ਮਕਸਦ ਕੇਵਲ ਇਸ ਵੀਡੀਓ ਰਾਹੀਂ ਆਮ ਲੋਕਾਂ ਤੱਕ Ranbaxy ਕੰਪਨੀ ਦੇ ਮਾਲਕਾਂ ਦੇ ਐਡੇ ਵੱਡੇ ਘੁਟਾਲੇ ਦੀ ਸਹੀ ਜਾਣਕਾਰੀ ਪਹੁੰਚਾਉਣਾ ਹੈ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਇਸ ਪੂਰੇ ਮਾਮਲੇ ਵਿੱਚ ਇਸ ਤਰੀਕੇ ਦੇ ਨਾਲ ਕੇਂਦਰ ਬਿੰਦੂ ਬਣੇ ਹੋਏ ਹਨ ਕਿ ਉਹਨਾਂ ਨੂੰ ਚਾਹ ਕੇ ਵੀ ਵੱਖ ਨਹੀਂ ਰੱਖਿਆ ਜਾ ਸਕਦਾ। ਸ਼ੁਰੂਆਤ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਦੋ ਸਿੱਖ ਬਿਜ਼ਨਸਮੈਨ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਦੋਵੇਂ ਸਕੇ ਭਰਾ ਸਨ, ਜਿਨ੍ਹਾਂ ਦਾ ਨਾਮ ਕਦੇ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਲਿਸਟ ਵਿੱਚ ਆਉਂਦਾ ਹੁੰਦਾ ਸੀ। ਇਹਨਾਂ ਦੋਹਾਂ ਦਾ ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਨਾਲ ਬੜਾ ਨੇੜਲਾ ਰਿਸ਼ਤਾ ਹੁੰਦਾ ਹੈ। ਦੋਹਾਂ ਦੇ ਨਾਨਾ ਪਹਿਲੇ ਡੇਰਾ ਮੁਖੀ ਬਾਬਾ ਚਰਨ ਸਿੰਘ ਜੀ ਸਨ ਤੇ ਇਹਨਾਂ ਦੀ ਮਾਤਾ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ ਕਜ਼ਨ ਭੈਣ ਲੱਗਦੇ ਸਨ ਤੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਇਹ ਦੋਵੇਂ ਭਾਣਜੇ ਸਨ। ਇਹ ਰਿਸ਼ਤੇਦਾਰੀ ਸਾਲ 1990 ਤੋਂ ਲੈ ਕੇ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੁੰਦੀ ਹੈ। ਸਾਲ 1999 ਦੇ ਵਿੱਚ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਦੇ ਪਿਤਾ ਦੀ ਮੌਤ ਤੋਂ ਬਾਅਦ ਫਿਰ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੀ ਉਹਨਾਂ ਨੂੰ ਪਿਤਾ ਵਾਂਗ ਸਾਂਭਦੇ ਤੇ ਉਹਨਾਂ ਦੀ ਪਰਵਰਿਸ਼ ਕਰਦੇ। ਘਰੇਲੂ ਕੰਮਕਾਜ ਹੋਵੇ ਜਾਂ ਫਿਰ ਕੋਈ ਬਿਜ਼ਨਸ ਨਾਲ ਸੰਬੰਧਿਤ, ਸਾਰਾ ਕੁਝ ਡੇਰਾ ਮੁਖੀ ਦੀ ਸਲਾਹ ਨਾਲ ਹੁੰਦਾ ਸੀ।
ਦੋਹਾਂ ਭਰਾਵਾਂ ਵੱਲੋਂ ਰਲ ਕੇ Ranbaxy ਲੈਬੋਰਟਰੀ ਦਾ ਇੱਕ ਬਿਜ਼ਨਸ ਸ਼ੁਰੂ ਕੀਤਾ ਜਾਂਦਾ ਹੈ, ਜੋ ਦੇਖਦੇ ਹੀ ਦੇਖਦੇ ਪੂਰੇ ਭਾਰਤ ਵਿੱਚ ਫੈਲ ਜਾਂਦਾ। ਪੂਰੇ ਦੇਸ਼ ਵਿੱਚ ਹੀ Ranbaxy ਦੇ ਵੱਡੇ ਵੱਡੇ ਕਾਰਖਾਨੇ, ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਸਨ। Ranbaxy ਪੂਰੀ ਦੁਨੀਆ ਦੀਆਂ ਸਭ ਤੋਂ ਵੱਡੀਆਂ ਫਾਰਮਾ ਕੰਪਨੀਆਂ ਵਿੱਚ ਗਿਣੀ ਜਾਂਦੀ ਸੀ। ਇਸੇ ਦੌਰਾਨ ਹੁੰਦਾ ਕੀ ਹੈ ਕਿ ਦੋਹਾਂ ਭਰਾਵਾਂ ਵੱਲੋਂ ਆਪਣੀ ਇਸ Ranbaxy company ਦਾ ਕਾਫੀ ਵੱਡਾ ਸ਼ੇਅਰ ਸਾਲ 2008 ਦੇ ਵਿੱਚ ਇੱਕ ਜਾਪਾਨੀ ਕੰਪਨੀ ਨੂੰ ਵੇਚ ਦਿੱਤਾ ਜਾਂਦਾ ਹੈ। ਕਰੀਬ 35% ਕੰਪਨੀ ਦੇ ਸ਼ੇਅਰ ਜਾਪਾਨ ਦੀ ਕੰਪਨੀ ਨੂੰ ਵੇਚ ਦਿੱਤੇ ਗਏ। ਉਦੋਂ ਇਸ ਡੀਲ ਵਿੱਚੋਂ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਨੂੰ ਕਰੀਬ 20,000 ਕਰੋੜ ਰੁਪਏ ਮਿਲੇ ਸਨ, ਜਿਸ ਵਿੱਚੋਂ 15,000 ਕਰੋੜ ਰੁਪਏ ਤਾਂ ਸਿੱਧਾ ਸਿੱਧਾ ਦੋਹਾਂ ਭਰਾਵਾਂ ਦਾ ਮੁਨਾਫਾ ਹੀ ਸੀ। ਪਰ ਬਾਅਦ ਵਿੱਚ ਇਸ ਜਾਪਾਨੀ ਕੰਪਨੀ ਵੱਲੋਂ ਇਲਜ਼ਾਮ ਲਗਾਏ ਜਾਂਦੇ ਕਿ ਦੋਹਾਂ ਭਰਾਵਾਂ ਨੇ ਬਹੁਤ ਸਾਰੇ ਐਸੇ ਤੱਥ ਸਨ ਜੋ ਡੀਲ ਕਰਨ ਵੇਲੇ ਉਹਨਾਂ ਤੋਂ ਛੁਪਾਏ ਗਏ, ਮਤਲਬ ਕਿ ਸਿੱਧਾ ਸਾਦਾ ਉਹਨਾਂ ਨਾਲ ਝੂਠ ਬੋਲਿਆ ਗਿਆ, ਜਿਸ ਦੇ ਚੱਲਦੇ ਜਾਪਾਨੀ ਕੰਪਨੀ ਵੱਲੋਂ ਸਿੰਗਾਪੁਰ ਵਿੱਚ Ranbaxy ਉੱਤੇ ਕੇਸ ਕਰ ਦਿੱਤਾ ਜਾਂਦਾ ਹੈ। ਸੁਪਰੀਮ ਕੋਰਟ ਵੱਲੋਂ ਵੀ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਨੂੰ ਇਸ ਦਾ ਦੋਸ਼ੀ ਮੰਨਿਆ ਗਿਆ। Ranbaxy ਦੇ ਸ਼ੇਅਰ ਵੇਚਣ ਤੋਂ ਬਾਅਦ ਦੋਵੇਂ ਭਰਾ ਫੋਰਟਿਸ ਹਸਪਤਾਲਾਂ ਦੀ ਇੱਕ ਚੈਨ ਸ਼ੁਰੂ ਕਰਦੇ ਹਨ। ਇਹ ਹਸਪਤਾਲ ਵੀ ਪੂਰੇ ਹਾਈਟੈਕ ਉੱਚ ਕੋਟੀ ਦੇ ਸਨ। ਫੋਰਟਿਸ ਤੋਂ ਇਲਾਵਾ ਦੋਵਾਂ ਵੱਲੋਂ ਇੱਕ ਰੈਲੀਗੇਅਰ ਨਾਮ ਦੀ ਹੈਲਥ ਕੇਅਰ ਕੰਪਨੀ ਬਣਾਈ ਜਾਂਦੀ। ਰੈਲੀਗੇਅਰ ਤੋਂ ਅੱਗੇ ਉਸ ਦੀਆਂ ਹੋਰ ਤਿੰਨ ਕੰਪਨੀਆਂ ਬਣਦੀਆਂ ਹਨ। ਇਹਨਾਂ ਤਿੰਨ ਛੋਟੀਆਂ ਕੰਪਨੀਆਂ ਵਿੱਚੋਂ ਹੀ ਇੱਕ ਸੀ ਰੈਲੀਗੇਅਰ ਫਿਨਵੈਸਟ ਲਿਮਟਿਡ, ਯਾਨੀ ਕਿ RFL। ਇੱਥੋਂ ਤੱਕ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ। ਉਹ ਬਿਜ਼ਨਸਮੈਨ ਸਨ ਤੇ ਆਪਣੀਆਂ ਜਿੰਨੀਆਂ ਮਰਜ਼ੀ ਚਾਹਣ ਕੰਪਨੀਆਂ ਖੋਲ੍ਹ ਸਕਦੇ ਸਨ। ਪਰ Ranbaxy ਦੀ ਡੀਲ ਤੋਂ ਬਾਅਦ ਨਵੀਆਂ ਕੰਪਨੀਆਂ ਦੇ ਵਹੀ ਖਾਤਿਆਂ ਵਿੱਚ ਸਾਲ 2008 ਤੋਂ ਇੱਕ ਐਸਾ ਗੋਰਖ ਧੰਦਾ ਸ਼ੁਰੂ ਹੋਇਆ, ਜੋ ਬਾਅਦ ਵਿੱਚ ਹਜ਼ਾਰਾਂ ਕਰੋੜ ਦਾ ਇੱਕ ਸਕੈਮ ਬਣ ਗਿਆ, ਜਿਸ ਕਾਰਨ ਹੀ ਬਾਅਦ ਵਿੱਚ ਦੋਹਾਂ ਭਰਾਵਾਂ ਨੂੰ ਜੇਲ੍ਹ ਜਾਣਾ ਪਿਆ। ਸਾਲ 2008 ਤੋਂ ਬਾਅਦ ਕੀਤਾ ਕੀ ਜਾਂਦਾ ਹੈ ਕਿ ਫੋਰਟਿਸ ਦੀ ਚੈਨ ਤਾਂ ਵੱਖਰੀ ਚੱਲ ਰਹੀ ਹੁੰਦੀ ਹੈ, ਪਰ ਰੈਲੀਗੇਅਰ ਕੰਪਨੀ ਇੱਕ ਖਾਸ ਮਨੋਰਥ ਵਾਸਤੇ ਬਣਾਈ ਗਈ ਸੀ। ਇਸ ਰੈਲੀਗੇਅਰ ਫਿਨਵੈਸਟ ਲਿਮਟਿਡ ਵੱਲੋਂ 2008 ਤੋਂ ਲੈ ਕੇ 2015 ਦੇ ਵਿਚਕਾਰ ਹੋਰ ਕਰੀਬ 55 ਕੰਪਨੀਆਂ ਅਤੇ ਖਾਸ ਵਿਅਕਤੀਆਂ ਨੂੰ ਦਿਲ ਖੋਲ੍ਹ ਕੇ ਅਨਸਿਕਿਉਰ ਲੋਨ ਦਿੱਤੇ ਜਾਂਦੇ ਹਨ, ਯਾਨੀ ਕਿ ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕੋਈ ਚੀਜ਼ ਗਹਿਣੇ ਰਖਾਏ, ਉਹ ਵੀ ਬਿਨਾਂ ਵਿਆਜ ਤੋਂ। ਸਾਲ 2019 ਦੇ ਵਿੱਚ ਮਾਲਵਿੰਦਰ ਸਿੰਘ ਵੱਲੋਂ ਅਦਾਲਤ ਦੇ ਵਿੱਚ ਇੱਕ ਹਲਫਨਾਮਾ ਦਿੱਤਾ ਜਾਂਦਾ ਹੈ। ਇਸ ਹਲਫਨਾਮੇ ਵਿੱਚ ਮਾਲਵਿੰਦਰ ਸਿੰਘ ਵੱਲੋਂ ਆਪਣੇ ਭਰਾ ਸ਼ਵਿੰਦਰ ਸਿੰਘ ਅਤੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਕਿ ਦੋਹਾਂ ਨੇ RFL ਯਾਨੀ ਕਿ ਰੈਲੀਗੇਅਰ ਫਿਨਵੈਸਟ ਵਿੱਚੋਂ ਆਪਣੀਆਂ ਹੀ ਹੋਰ 16 ਸ਼ੈੱਲ ਕੰਪਨੀਆਂ ਸਮੇਤ 55 ਖਾਸ ਲੋਕਾਂ ਨੂੰ ਬਿਨਾਂ ਕਿਸੇ ਗਰੰਟੀ ਤੇ ਲੋਨ ਦਿੱਤੇ ਹਨ। ਸ਼ੈੱਲ ਕੰਪਨੀਆਂ ਉਹ ਹੁੰਦੀਆਂ ਜਿਹੜੀਆਂ ਸਿਰਫ ਕਾਗਜ਼ਾਂ ਪੱਤਰਾਂ ਵਿੱਚ ਹੀ ਬਣੀਆਂ ਹੁੰਦੀਆਂ, ਜਿਨ੍ਹਾਂ ਨੂੰ ਆਪਾਂ ਫਰਜ਼ੀ ਕੰਪਨੀਆਂ ਵੀ ਕਹਿ ਸਕਦੇ ਹਾਂ।
16 ਸ਼ੈੱਲ ਕੰਪਨੀਆਂ ਸਮੇਤ 55 ਲੋਕਾਂ ਨੂੰ ਦਿੱਤਾ ਗਿਆ ਇਹ ਕਰਜ਼ਾ ਕਰੀਬ 2700 ਕਰੋੜ ਰੁਪਏ ਬਣਦਾ ਸੀ। ਇਹਨਾਂ ਕੰਪਨੀਆਂ ਨੇ ਕਰਜ਼ਾ ਲੈ ਕੇ ਰੈਲੀਗੇਅਰ ਨੂੰ ਮੋੜਨ ਦੀ ਥਾਂ ਉਹ ਸਾਰਾ ਕਰਜ਼ਾ ਪ੍ਰਾਪਰਟੀਆਂ ਖਰੀਦਣ ਵਾਸਤੇ ਖਰਚ ਦਿੱਤਾ। ਇਸ ਫਰਾਡ ਦਾ ਖੁਲਾਸਾ ਖੁਦ ਮਾਲਵਿੰਦਰ ਸਿੰਘ ਨੇ 2019 ਦੇ ਵਿੱਚ ਕੀਤਾ। ਇਸ ਤੋਂ ਬਾਅਦ ਦਿੱਲੀ ਪੁਲਿਸ ਦੀ ਆਰਥਿਕ ਅਪਰਾਧੀ ਸ਼ਾਖਾ ਵੱਲੋਂ 420 ਦਾ ਕੇਸ ਦਰਜ ਕਰਕੇ ਦੋਹਾਂ ਭਰਾਵਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਵੱਲੋਂ ਵੀ ਇਲਜ਼ਾਮ ਲਗਾਏ ਗਏ ਕਿ ਕਰੀਬ 2036 ਕਰੋੜ ਦੋਹਾਂ ਭਰਾਵਾਂ ਨੇ ਆਪਣੀਆਂ ਸ਼ੈੱਲ ਕੰਪਨੀਆਂ ਨੂੰ ਦਿੱਤੇ, ਜੋ ਕਦੇ ਵਾਪਸ ਨਹੀਂ ਆਏ। ਇਸ ਘੁਟਾਲੇ ਦੇ ਮੁੱਖ ਦੋਸ਼ੀ ਦੋਹਾਂ ਭਰਾਵਾਂ ਨੂੰ ਮੰਨਿਆ ਗਿਆ। ਇਹ ਇੰਨਾ ਪੈਸਾ ਜੋ 16 ਸ਼ੈੱਲ ਕੰਪਨੀਆਂ ਸਮੇਤ 55 ਲੋਕਾਂ ਨੂੰ ਦਿੱਤਾ ਗਿਆ ਸੀ, ਉਹ ਕੋਈ ਹੋਰ ਨਹੀਂ ਬਲਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਹੀ ਸਨ। ਇਸ ਮਾਮਲੇ ਵਿੱਚ ਇੱਕ ਕੇਸ ਈਡੀ ਵੱਲੋਂ ਵੀ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ, ਜਿਸ ਵਿੱਚ ਵੱਡੇ ਖੁਲਾਸੇ ਹੋਏ। ਈਡੀ ਮੁਤਾਬਕ ਮਾਲਵਿੰਦਰ ਅਤੇ ਸ਼ਵਿੰਦਰ ਦੀ ਰੈਲੀਗੇਅਰ ਕੰਪਨੀ ਨੇ ਕਰੀਬ 40,000 ਕਰੋੜ ਰੁਪਏ ਲੋਕਾਂ ਨੂੰ ਲੋਨ ਦਿੱਤਾ ਸੀ, ਜਿਹਦੇ ਵਿੱਚੋਂ 2000 ਕਰੋੜ ਰੁਪਈਆ ਸਿੱਧਾ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ 16 ਸ਼ੈੱਲ ਕੰਪਨੀਆਂ ਨੂੰ ਦਿੱਤਾ ਗਿਆ। ਬਹੁਤ ਸਾਰੇ ਪੈਸੇ ਤਾਂ ਉਹਨਾਂ ਦੀ ਪਤਨੀ, ਦੋ ਬੇਟਿਆਂ ਨੂੰ ਸਿੱਧੇ ਖਾਤਿਆਂ ਵਿੱਚ ਟਰਾਂਸਫਰ ਕੀਤੇ ਗਏ ਸਨ। ਇਹੀ ਇਲਜ਼ਾਮ ਮਾਲਵਿੰਦਰ ਸਿੰਘ ਵੱਲੋਂ ਲਗਾਏ ਗਏ। ਮਾਲਵਿੰਦਰ ਮੁਤਾਬਕ ਕੁੱਲ 1400 ਕਰੋੜ ਰੁਪਏ ਦੀ ਦੇਣਦਾਰੀ ਅਜੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਉਹਨਾਂ ਨਾਲ ਸੰਬੰਧਿਤ ਲੋਕਾਂ ਤੋਂ ਲੈਣ ਵਾਲੀ ਖੜ੍ਹੀ ਹੈ। ਇਹ ਸਾਰਾ ਪੈਸਾ ਪ੍ਰਾਪਰਟੀ, ਜ਼ਮੀਨਾਂ ਖਰੀਦਣ ਵਾਸਤੇ ਵਰਤਿਆ ਗਿਆ। ਇਸ ਦੀ ਕੋਈ ਵੀ ਰਸੀਦ ਜਾਂ ਕੋਈ ਪ੍ਰਾਪਰਟੀ ਡੇਰੇ ਦੇ ਨਾਮ ਨਹੀਂ ਖਰੀਦੀ ਗਈ। ਇਹ ਗੱਲ ਤੁਹਾਨੂੰ ਅਸੀਂ ਕਲੀਅਰ ਕਰ ਦਈਏ ਕਿ ਇਸ ਦਾ ਡੇਰਾ ਬਿਆਸ ਨਾਲ ਕੋਈ ਲੈਣ ਦੇਣ ਨਹੀਂ ਸੀ। ਜੇਕਰ ਗੱਲ ਕਰੀਏ ਕਿ ਇਹ ਇੰਨਾ ਪੈਸਾ ਗਿਆ ਕਿੱਥੇ, ਤਾਂ ਜਿਹੜੀਆਂ 16 ਸ਼ੈੱਲ ਕੰਪਨੀਆਂ ਨੂੰ ਲੋਨ ਮਿਲਿਆ, ਉਹ ਸਾਰੇ ਦਾ ਸਾਰਾ ਰੀਅਲ ਅਸਟੇਟ ਵਿੱਚ ਵਰਤਿਆ ਗਿਆ। ਮੰਨਿਆ ਜਾਂਦਾ ਹੈ ਕਿ ਇਹ ਸਾਰੀਆਂ ਕੰਪਨੀਆਂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੇ ਕਰੀਬੀ ਰਿਸ਼ਤੇਦਾਰਾਂ ਦੀਆਂ ਸਨ, ਜਿਨ੍ਹਾਂ ਵਿੱਚ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਦੋਵਾਂ ਦਾ ਵੀ ਹਿੱਸਾ ਹੋ ਸਕਦਾ। ਜੇਕਰ ਇਸ ਮਾਮਲੇ ਉੱਤੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਪੱਖ ਬਾਰੇ ਗੱਲ ਕਰੀਏ ਤਾਂ ਮਾਮਲਾ ਅਦਾਲਤ ਪਹੁੰਚਣ ਤੋਂ ਬਾਅਦ ਸ਼ੁਰੂਆਤ ਵੇਲੇ ਤਾਂ ਬਾਬੇ ਵੱਲੋਂ ਇਸ ਗੱਲ ਨੂੰ ਨਕਾਰਿਆ ਜਾਂਦਾ ਹੈ ਕਿ ਐਸਾ ਕੋਈ ਵੀ ਪੈਸਾ ਉਹਨਾਂ ਨੂੰ ਨਹੀਂ ਮਿਲਿਆ ਤੇ ਨਾ ਹੀ ਕੋਈ ਵੀ ਉਹਨਾਂ ਦੀ ਸ਼ੈੱਲ ਕੰਪਨੀ ਹੈ। ਪਰ ਬਾਅਦ ਵਿੱਚ ਜਦੋਂ ਜਾਂਚ ਅੱਗੇ ਵਧਦੀ ਹੈ ਤਾਂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਅਦਾਲਤ ਵਿੱਚ ਇੱਕ ਹਲਫਨਾਮਾ ਦਿੱਤਾ ਜਾਂਦਾ ਤੇ ਇਸ ਗੱਲ ਨੂੰ ਮੰਨਿਆ ਜਾਂਦਾ ਹੈ ਕਿ ਰੈਲੀਗੇਅਰ ਵੱਲੋਂ ਅਨਸਿਕਿਉਰ ਲੋਨ ਦਿੱਤੇ ਗਏ, ਜੋ ਅੱਗੇ ਜਾ ਕੇ ਰੀਅਲ ਅਸਟੇਟ ਵਿੱਚ ਵਰਤੇ ਗਏ। ਇਸ ਦੇ ਨਾਲ ਹੀ ਬਾਬੇ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਸਾਲ 2010 ਦੇ ਵਿੱਚ ਉਸ ਦੇ ਕੋਲ ਆਏ ਤੇ ਦੋਹਾਂ ਭਰਾਵਾਂ ਨੇ ਕਿਹਾ ਕਿ ਤੁਸੀਂ ਸਾਡੀਆਂ ਕੰਪਨੀਆਂ ਦੇ ਸ਼ੇਅਰ ਖਰੀਦੋ, ਇਸ ਵਾਸਤੇ ਪੈਸਾ ਵੀ ਅਸੀਂ ਤੁਹਾਨੂੰ ਦੇਵਾਂਗੇ।
ਆਪਣੀਆਂ ਕੰਪਨੀਆਂ ਦੇ ਸ਼ੇਅਰ ਵੇਚਣ ਵਾਸਤੇ ਆਪ ਹੀ ਪੈਸਾ ਦੋਹਾਂ ਭਰਾਵਾਂ ਨੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੋਣਾਂ ਨੂੰ ਦਿੱਤਾ। ਇਸੇ ਪੈਸੇ ਨੂੰ ਟਰਾਂਸਫਰ ਕਰਨ ਵਾਸਤੇ 16 ਸ਼ੈੱਲ ਕੰਪਨੀਆਂ, ਮਤਲਬ ਇਕੱਲੇ ਕਾਗਜ਼ਾਂ ਪੱਤਰਾਂ ਵਿੱਚ ਫਰਜ਼ੀ ਕੰਪਨੀਆਂ ਬਣਾਈਆਂ ਗਈਆਂ ਸਨ। ਇਸ ਗੱਲ ਨੂੰ ਸਾਫ਼ ਸ਼ਬਦਾਂ ਵਿੱਚ ਸਮਝਦੇ ਹਾਂ ਕਿ ਮੰਨ ਲਵੋ ਕਿ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਮੇਰੀ ਕੰਪਨੀ ਦੀ ਹਿੱਸੇਦਾਰੀ ਖਰੀਦੋ, ਜਿਸ ਦੇ ਲਈ ਤੁਹਾਨੂੰ ਪੈਸਾ ਵੀ ਮੈਂ ਹੀ ਦੇਵਾਂਗਾ। ਇਸ ਪੈਸੇ ਦੀਆਂ ਦਿੱਲੀ, ਨੋਇਡਾ, ਗੁਰੂਗ੍ਰਾਮ, ਛਤਰਪੁਰ ਵਿੱਚ ਪ੍ਰਾਪਰਟੀਆਂ, ਫਾਰਮ ਹਾਊਸ, ਸ਼ਾਪਿੰਗ ਮਾਲ ਖਰੀਦੇ ਗਏ ਸਨ। ਇੱਥੇ ਹੁਣ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਇਹ ਮਾਲਵਿੰਦਰ ਸਿੰਘ ਅਤੇ ਸ਼ਵਿੰਦਰ ਸਿੰਘ ਦੋਹਾਂ ਦੀ ਕੋਈ ਚਾਲ ਸੀ, ਜਿਸ ਵਿੱਚ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੋਣਾਂ ਨੂੰ ਫਸਾਇਆ ਗਿਆ? ਕੀ ਇਸ ਪੂਰੇ ਘੁਟਾਲੇ ਦੇ ਦੋਸ਼ੀ ਦੋਵੇਂ ਭਰਾ ਹੀ ਮੰਨੇ ਜਾ ਸਕਦੇ ਨੇ? ਸਾਲ 2008 ਦੇ ਵਿੱਚ 15,000 ਕਰੋੜ ਰੁਪਏ ਦਾ ਇਕੱਲਾ ਮੁਨਾਫਾ ਹੀ ਦੋਹਾਂ ਭਰਾਵਾਂ ਨੂੰ ਹੋਇਆ ਸੀ। ਉਹ ਸਾਰਾ ਪੈਸਾ ਗਿਆ ਕਿੱਥੇ? ਸ਼ਾਇਦ ਐਸਾ ਵੀ ਪਹਿਲੀ ਵਾਰ ਹੋਇਆ ਹੋਵੇ ਕਿ ਹਜ਼ਾਰਾਂ ਕਰੋੜ ਰੁਪਈਆ ਕਰਜ਼ਾ ਕਿਸੇ ਨੂੰ ਬਿਨਾਂ ਵਿਆਜ ਤੋਂ ਦਿੱਤਾ ਗਿਆ ਹੋਵੇ ਤੇ ਉਸ ਨੂੰ ਵਾਪਸ ਵੀ ਨਾ ਕਰਨਾ ਹੋਵੇ। ਅਖੀਰ ਤੇ ਆ ਕੇ ਦੋਵੇਂ ਭਰਾ ਇੱਕ ਦੂਜੇ ਦੇ ਖਿਲਾਫ ਹੋ ਗਏ ਤੇ ਇਸ ਪੂਰੇ ਘੁਟਾਲੇ ਦਾ ਪਰਦਾਫਾਸ਼ ਹੋ ਗਿਆ। ਦੱਸਿਆ ਜਾਂਦਾ ਹੈ ਕਿ ਇਸ ਮਾਮਲੇ ਤੋਂ ਬਾਅਦ ਇਹ ਚਰਚਾਵਾਂ ਵੀ ਚੱਲੀਆਂ ਸਨ ਕਿ ਡੇਰਾ ਬਿਆਸ ਦਾ ਅਗਲਾ ਮੁਖੀ ਸ਼ਿਵਿੰਦਰ ਸਿੰਘ ਨੂੰ ਬਣਾਇਆ ਜਾਵੇਗਾ, ਕਿਉਂਕਿ ਉਹ ਬਾਬਾ ਚਰਨ ਸਿੰਘ ਦਾ ਸਕਾ ਦੋਹਤਾ ਲੱਗਦਾ ਸੀ। ਇਹਨਾਂ ਚਰਚਾਵਾਂ ਤੋਂ ਕੁਝ ਸਮੇਂ ਬਾਅਦ ਮਗਰੋਂ ਸ਼ਿਵਿੰਦਰ ਸਿੰਘ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹ ਮਾਮਲਾ ਹੁਣ ਅਜੇ ਵੀ ਅਦਾਲਤਾਂ ਵਿੱਚ ਚੱਲ ਰਿਹਾ ਹੈ। ਸੋ ਦੋਸਤੋ, ਇਹ ਸੀ ਸਾਰੀ ਹਕੀਕਤ Ranbaxy ਕੰਪਨੀ ਦੇ ਮਾਲਕ ਦੋ ਭਰਾਵਾਂ ਵੱਲੋਂ ਕੀਤੇ ਹੇਰ-ਫੇਰ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।